ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮਾਨ ਆ ਗਏ ਤੇ ਤਹਿਸੀਲ ਆ ਗਈ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਗੱਲ ਕਰੀਏ ਤਾਂ ਸੱਜਣੋ ਘਰਿਆਲਾ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ ਤੇ ਬਿਲਕੁਲ ਤਾਜੀ ਗਿੱਲੀ ਸੂਈ ਵੀ ਮੈਂਹ, ਜੇਰ ਜੂਰ ਮੁਕੰਮਲ ਓਕੇ ਰਿਪੋਰਟ ਪੈ ਗਈ ਆ। ਤੇ ਵੱਡੇ ਢਾਂਚੇ ਦੀ ਤੇ ਵੱਡੇ ਕੱਦ ਕਾਠ ਦੀ ਜੇ ਗੱਲ ਕਰੀਏ ਤਾਂ ਟੌਪ ਦੇ ਨਗੀਨਾ ਹੀ ਆ। ਤੇ ਕੱਟੀ ਨੂੰ ਸੱਜਣੋ ਜਨਮ ਦਿੱਤਾ ਇਹਨੇ ਕਰਮਾਂ ਵਾਲੀ ਨੇ। ਸੁਬਾਹ ਦੀ ਸੂਈ ਮੈਂਹ ਵਿਖਾਉਣ ਲੱਗਿਆ ਤੁਹਾਨੂੰ ਮਾਨ ਨਗਰ ਦੀ, ਤਾਜੀ ਸੂਈ ਆ ਸੱਜਣੋ। ਜਿਵੇਂ ਗੱਲਾਂ ਬਾਤਾਂ ਵੀਰ ਨਾਲ ਹੋਈਆਂ, ਗੱਭਣ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਸੀ ਤੇ ਕਰਮ ਵਾਲੀ ਆਉਂਦਿਆਂ ਨੂੰ ਸੂ ਪਈ ਆ, ਜੇਰ ਜੂਰ ਪੈ ਗਈ ਆ। ਬਾਕੀ ਗੱਲਬਾਤ ਆਪਾਂ ਮਾਲਕ ਨਾਲ ਕਰ ਲਾਂਗੇ ਤੇ ਬੜੇ ਚੰਗੇ ਘਰਾਣੇ ਦੀ ਦੱਸੀ ਆ ਵੀਰ ਹਰਾਂ ਨੇ। ਆਜੋ ਡਿਟੇਲ ਲੈਨੇ ਆ, ਫਿਰ ਆਪਾਂ ਤੋਰ ਕੇ ਵੀ ਵੇਖਾਂਗੇ ਤੇ ਉਸ ਤੋਂ ਬਾਅਦ ਰੇਟ ਜਿਹੜਾ ਵੀਰ ਹਰੀ ਕਰਨਗੇ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਸ਼ੁਕਰ ਆ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਤੇ, ਹਨਾ?
ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਤੇ ਹੱਸਦੇ ਖੇਡਦੇ ਰਹਿਣ ਸਾਰੇ ਭੈਣਾਂ ਭਰਾ। ਤੇ ਆਪਣਾ ਐਡਰੈਸ ਵੀਰੇ?
ਆਪਣਾ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਤੇ ਨੇੜੇ ਘਰਿਆਲਾ ਆ ਗਿਆ, ਜੰਡ ਘਰਿਆਲਾ ਵਲਟੋਹਾ ਆਂਢ ਗੁਆਂਢ ਹੀ ਆ।
ਹਾਂਜੀ, ਘਰਿਆਲਾ। ਬਿਲਕੁਲ ਜੀ, ਹਾਂਜੀ।
ਤੇ ਨੰਬਰ ਆਪਣਾ ਜੀ?
ਆਪਣਾ ਨੰਬਰ ਜੀ ਤਿਰਾਸੀ ਛੇ ਸੌ ਇੱਕ ਤਿਰਾਸੀ ਚਾਰ ਅੱਸੀ,
ਇੱਕ ਵਾਰੀ ਹੋਰ ਰਿਪੀਟ ਕਰੀਏ।
ਤਿਰਾਸੀ ਛੇ ਸੌ ਇੱਕ ਤਿਰਾਸੀ ਚਾਰ ਅੱਸੀ।
ਤੇ ਇਹ ਆਪਣੀ ਝੋਟੀ ਘਰ ਦੀ ਆ ਕਿ ਵਪਾਰ ਲੈਣ ਦੀ ਹੈ ਜੀ?
ਨਹੀਂ ਵੀਰ ਜੀ, ਵਪਾਰ ਲਾਈਨ ਦੀ ਹੈ ਜੀ।
ਓਕੇ, ਆਪਣੇ ਵਪਾਰ ਲਾਈਨ ਦੀ ਇਹ ਝੋਟੀ ਆ ਤੇ ਬਾਕੀ ਪਸ਼ੂ ਘਰੇ ਦੁੱਧ ਤੇ ਵੀ ਲਾਏ ਆ, ਉਹ ਘਰ ਵਾਲੇ ਪਸ਼ੂ ਆ।
ਹਾਂਜੀ ਹਾਂਜੀ, ਉਹ ਘਰ ਵਾਲੇ ਆ ਜੀ। ਬਿਲਕੁਲ ਜੀ, ਹਾਂਜੀ।
ਤੇ ਇਹ ਝੋਟੀ ਤੋਂ ਗੱਲ ਕਰੀਏ ਤਾਂ ਸੂਆ ਕਿਹੜਾ ਵੀਰੇ ਸੂਈ ਆ?
ਇਹ ਵੀਰ ਜੀ ਘਰ ਵਾਲਿਆਂ ਦੇ ਦੱਸਣ ਮੁਤਾਬਕ ਹੈ ਕਿ ਦੂਜਾ ਸੂਆ ਸੂਈ ਹੈ ਜੀ ਰਹਿ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਦੂਜਾ ਸੂਆ ਸੂਈ ਆ।
ਹਾਂਜੀ
ਤੇ ਜਿਵੇਂ ਆਪਣੀਆਂ ਗੱਲਾਂ ਬਾਤਾਂ ਹੋਈਆਂ ਤੇ ਇਹਦੇ ਮਾਲਕ ਕਹਿੰਦੇ ਵੀ ਅਸੀਂ ਹਰਿਆਣਿਓਂ ਲੈ ਕੇ ਆਏ ਆ।
ਹਾਂਜੀ ਸਰ।
ਠੀਕ ਆ। ਤੇ ਪਹਿਲੇ ਸੂਏ ਦਾ ਫਿਰ ਇਹਦੇ 'ਚ ਗੱਲ ਕਰੀਏ ਦੁੱਧ ਦਾ ਕੀ ਰਿਕਾਰਡ ਰਿਹਾ?
ਪਹਿਲੇ ਸੂਏ ਵੀਰ ਜੀ ਉਹਨਾਂ ਕਿਹਾ ਸਤਾਰਾਂ ਕੁ ਲੀਟਰ ਦੁੱਧ ਚੋਇਆ ਇਹਦੇ ਥੱਲੇ।
ਪਹਿਲੇ ਸੂਏ ਕਰਮਾਂ ਵਾਲੀ ਨੇ ਸਤਾਰਾਂ ਲੀਟਰ ਦੁੱਧ ਚੋਇਆ।
ਹਾਂਜੀ, ਰਾਤ ਦੀ ਇਹ ਸਾਢੇ ਕੁ ਤਿੰਨ ਵਜੇ ਤੜਕੇ ਸੂਈ ਜੀ।
ਸਾਢੇ ਕੁ ਤਿੰਨ ਵਜੇ ਦੀ ਇਹ ਮੰਨ ਲਓ ਸੂਈ ਆ ਤੇ ਜੇਰ ਜੂਰ ਓਕੇ ਪੈ ਗਈ ਆ।
ਹਾਂਜੀ ਹਾਂਜੀ, ਉਹ ਜੀ ਆਪਣੇ ਕੋਲ ਇਹਦੀ ਹੈਗੀ ਵੀਡੀਓ ਹੈਗੀ ਆ ਜੀ ਪਾਉਣ ਕੋਲ।
ਉਹ ਆਪਣੇ ਕੋਲੇ ਜੇ ਕੋਈ ਭੈਣਾਂ ਭਰਾ ਸੌਦਾ ਕਰਦੇ ਆਪਣੇ ਨਾਲ ਤੇ ਆਪਾਂ ਵੀਡੀਓ ਵਿਖਾ ਦਿਆਂਗੇ ਜੇਰ ਪਾਉਂਦੀ ਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਚਵਾਈ ਕੀਤੀ ਓਕੇ ਰਿਪੋਰਟ ਆ?
ਬਿਲਕੁਲ ਜੀ, ਇੱਕ ਨੰਬਰ ਚ ਆਈ ਜੀ।
ਸੌ ਦੀ ਸੌ ਵੀ ਜਿਹੜਾ ਵੀ ਭੈਣ ਭਰਾ ਜੂਗਾ।
ਸੌ ਦੀ ਸੌ ਆ ਜੀ, ਬਿਲਕੁਲ ਪੋਲੀ ਆ, ਮੋਟੀ ਧਾਰ ਆ, ਸੀਲ ਆ, ਕੋਈ ਚੱਕਰ ਨਹੀਂ ਗਾ।
ਤੇ ਤੇ ਬੋਲਾ ਕਿੰਨਾ ਕੁ ਕੱਢਿਆ?
ਬੋਲਾ ਵੀਰ ਜੀ ਆਪਾਂ ਐਵੇਂ ਤੁਹਾਨੂੰ ਝੂਠ ਨਹੀਂ ਗਾ ਮਾਰਨਾ, ਐਵੇਂ ਆਖੀ ਜਾਈਏ, ਬੱਚੇ ਨੂੰ ਚੌਂ ਥਣਾਂ ਚੋਂ ਕੋਈ ਪਿਆ ਕੇ ਤੇ ਢਾਈ ਸਵਾ ਕੁ ਦੋ ਦੋ ਇੱਥੇ ਕੱਢਿਆ ਜੀ।
ਠੀਕ ਆ। ਤੇ ਮਗਰ ਆ ਗਈ ਕੱਟੀ।
ਹਾਂਜੀ, ਮਗਰ
ਕੱਟੀ ਦਾ ਪੁੱਛਿਆ ਕਿਹੜੇ ਟੀਕੇ ਟੂਕੇ ਦੀ ਕਿ ਨਹੀਂ?
ਨਹੀਂ ਇਹ ਪੁੱਛਿਆ ਨਹੀਂ, ਉਤਰਾ ਆਦੀ ਵੀ ਟੀਕਾ ਪਰ ਇਹ ਨਹੀਂ ਪੁੱਛਿਆ ਕਿਹੜਾ ਜੀ। ਹਾਂਜੀ,
ਓਕੇ, ਚਲੋ ਅੱਜ ਕੱਲ ਵੈਸੇ ਡਾਕਟਰ ਸਾਰੇ ਹੀ ਆਪਣੇ ਭੈਣਾਂ ਭਰਾ ਸਿਆਣੇ ਆ, ਚੰਗੇ ਟੀਕੇ ਹੀ ਭਰਨ ਲੱਗ ਗਏ।
ਹੈਗੀ ਤੇ ਸਾਰੀ ਕਾਲੀ ਆ, ਪੂਛ ਹੀ ਦੋ
ਤੇ ਤੋਰ ਕਰਾਈਏ ਚੈੱਕ ਇਹਦੀ, ਕਿਉਂਕਿ ਫੇਰ ਆਪਣੇ ਭੈਣਾਂ ਭਰਾਵਾਂ ਦਾ ਟਰਸਟ ਬਣਨਾ ਵੀਡੀਓ 'ਚ। ਕਿਉਂਕਿ ਸੱਜਣੋ ਝੋਟੀ ਕੱਟੀ ਵੀ ਨਾਲ ਖੋਲ ਗਏ,
ਆ ਫੜੀ ਲੈ
ਖੋਲ ਲਾ ਵੀਰੇ ਕੱਟੀ ਵੀ ਨਾਲ, ਮੁੜ ਕੇ ਮੈਂ ਨੇ ਤੁਰਨਾ ਨਹੀਂ।
ਬੱਚੇ ਦਾ
ਸੱਜਣੋ ਜਦੋਂ ਲੇਵਾ ਭਾਂਡਾ ਤੁਸੀਂ ਵੇਖੋਗੇ ਨਾ ਤੁਰਦੀ ਝੋਟੀ ਦਾ, ਤੇ ਉਦੋਂ ਗੈਸ ਤੁਸੀਂ ਵੀ ਲਾਇਓ ਦੁੱਧ ਤੋਂ ਵੀ ਇਹਨੇ ਕਰਮ ਵਾਲੀ ਨੇ ਕਿੰਨਾ ਦੁੱਧ ਵਾਕਿਆ ਹੀ ਭਾਂਡੇ 'ਚ ਪਾਇਆ। ਇਹ ਮੂੰਹ ਵਾਲੀ ਗੱਲ ਨਹੀਂ ਗੀ, ਇਹਨੇ ਇਹ ਕਰਮ ਵਾਲੀ ਮਹਿ ਨੇ ਦੁੱਧ ਇਹ ਪਾਇਆ, ਕਿਉਂਕਿ ਫਿਕਸ ਆਰਡਰ ਆ। ਤੇ ਕੱਦ ਕਾਠ ਪਿੱਠ ਪੁੜਾ ਹਜੇ ਨਾਲੇ ਤਹਿ ਮਾਰੀ ਵੀ ਆ ਮਹਿ ਦੀ। ਇੱਥੇ ਵੇਖਿਓ ਹੈ ਨਾ ਭਲਵਾਨਾਂ ਵਰਗੀ ਕਰਮਾਂ ਵਾਲੀ। ਤੇ ਕੱਦ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਵੀਰੇ, ਵੱਡੀ ਮੰਨ ਕੇ ਹੀ ਆਵੇ ਜਿਹੜਾ ਆਵੇ ਹਨਾ। ਠੀਕ ਆ, ਕੋਈ ਨਹੀਂ, ਲੈ ਚੱਲ ਲੈ ਚੱਲ ਲੈ ਚੱਲ।
ਹਾਂ
ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਤੁਸੀਂ ਮੰਨ ਲਓ ਵੀ ਚੈੱਕ ਕਰ ਲਓ। ਬਾਕੀ ਇੱਥੋਂ ਵੇਖਿਓ, ਹਾਂ ਹੈ ਨਾ ਕਿਆ ਬਾਤਾਂ ਵਾਲੀ ਗੱਲਬਾਤ ਆ ਸੱਜਣੋ। ਤੇ ਕਰਮਾਂ ਵਾਲੀ ਜਿਉਂਦੀ ਰਵੇ। ਕਿਹੜੇ ਘਰ ਦਾ ਇਹ ਸ਼ਿੰਗਾਰ ਬਾਨੀ ਹੈ ਝੋਟੀ, ਇਹ ਤੁਹਾਡੀ ਕਿਸਮਤ ਤੇ ਡਿਪੈਂਡ ਰਹੂਗਾ ਤੇ ਤੁਹਾਡੀ ਸੇਵਾ ਤੇ ਜਾਂ ਤੁਹਾਡੇ ਮੁਕੱਦਰਾਂ ਤੇ ਗੱਲ ਚਲੀ ਜਾਣੀ ਆ। ਆ ਗਈ ਆ ਗਈ ਪੁੱਤ ਆ ਗਈ। ਆ ਆ ਦੇਖੋ ਸੱਜਣੋ, ਕੱਟੀ ਤੇ ਆ ਗਈ ਆ। ਤੇ ਕਰਮ ਵਾਲੀ ਨੇ ਨਾ ਕੱਟੀ ਵੀ ਪੂਰੀ ਚੰਗੀ ਲਾਤੀ ਆ, ਜਿਵੇਂ ਕਹਿ ਦਈਏ ਵੀ ਓਕੇ ਰਿਪੋਰਟ ਵਾਲੀ ਗੱਲ ਹੀ ਆ। ਤੇ ਵੀਰੇ ਜੇ ਹੁਣ ਆਪਾਂ ਸੱਜਣੋ ਕੋਸ਼ਿਸ਼ ਕਰਦੇ ਆ, ਕਿਉਂਕਿ ਸੂਈ ਸਵਾਈ ਤਾਜੀ ਮੈਂ ਆ, ਤੇ ਕੇਰਾਂ ਤੁਹਾਨੂੰ ਨਾ ਆਪਾਂ ਕਿਉਂਕਿ ਖਰੀਦਣਾ ਪਸ਼ੂ ਥੋੜਾ ਜਿਹਾ ਬਹੁਤ ਸੌਖਾ ਹੋ ਜਾਂਦਾ, ਤੇ ਆਪਾਂ ਕੱਟੀ ਕਰਕੇ ਨੇੜੇ ਤੇ ਤੁਹਾਨੂੰ ਨਾ ਧਾਰਾਂ ਚੈੱਕ ਇਹਦੀਆਂ ਜ਼ਰੂਰ ਕਰਾਉਣੇ ਆ। ਬਾਕੀ ਹਜੇ ਬੌਲੇ 'ਚ ਆ, ਕਿਉਂਕਿ ਰਾਤ ਦੀ ਸੂਈ ਮੈਂ ਆ, ਦੁੱਧ ਤਾਂ ਹਜੇ ਸੱਜਣੋ ਇਹਨੇ ਕਰਮ ਵਾਲੀ ਨੇ ਕਰਦੀ ਕਰਾਉਂਦੀ ਨੇ ਪੰਦਰਾਂ ਦਿਨ ਲਾਉਣੇ ਆ। ਐ ਨੂੰ ਹੀ ਕਰ ਲਾ ਮੇਰਾ ਵੀਰ, ਹੋਰ ਪਿੱਛੋਂ ਧੱਕ ਕੇ। ਆ ਆ ਵੇਖੋ, ਇਹ ਆ ਵੇਖੋ ਸੱਜਣੋ, ਆ ਚੀਜ਼ਾਂ ਨਾ ਬਹੁਤ ਘੱਟ ਲੱਭਦੀਆਂ। ਵੇਖੋ ਕਰਮ ਵਾਲੀ ਨੂੰ ਲੇਵਾ ਭਾਂਡਾ ਲੱਗਾ ਤੇ ਥਣਾਂ ਦੀ ਆਪਸੀ ਗੈਪ ਦੂਰੀ ਆ ਜਿਹੜੀ ਆ ਆ ਵੇਖੋ ਸੱਜਣੋ, ਪਾ ਦੇ ਮਾੜਾ ਜਿਹਾ ਬੌਲਾ ਬੂਲਾ ਕੱਟੀ ਤੇ ਚੱਟ ਲੂਗੀ।
ਲਓ ਵੀ
ਤੇ ਆ ਵੇਖੋ ਮਗਰਲੇ ਥਣ ਦੀ ਚਵਾਈ, ਚਵਾਈ ਦਾ ਰੂੰ ਵਰਗੀ ਮੋਟੀ ਮੋਟੀ ਹੈ ਨਾ, ਕੋਈ ਭੂਰ ਛੱਟਾ, ਕੋਈ ਨਾੜ ਗੰਢ ਨਹੀਂ ਹੈ ਨਾ?
ਬਿਲਕੁਲ ਬਿਲਕੁਲ ਜੀ, ਮੋਟਰ। ਨਾ ਜੀ ਨਾ।
ਨਹੀਂ, ਠੀਕ ਆ, ਓਕੇ ਰਿਪੋਰਟ ਆ ਸੱਜਣੋ। ਬਾਕੀ ਆਪਾਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਵੀ ਤੁਸੀਂ ਪੈਸੇ ਖਰਚਣੇ ਆ ਤੇ ਤਸੱਲੀ ਤੁਸੀਂ ਵੀ ਕਰ ਲੈਣੀ ਆ, ਕਿਉਂਕਿ ਆ ਇੱਥੋਂ ਪੈਠ ਪੁੜਾ ਵੇਖੋ, ਤਹਿ ਮਾਰੀ ਆ ਮਹਿਣੇ, ਹਜੇ ਪੱਠੇ ਪੁੱਠੇ ਚੱਕ ਲਏ ਤਾਂ ਹਾਂ ਬੰਦ, ਕੋਈ ਗੱਲ ਨਹੀਂ ਵੀਰੇ, ਦੁੱਗਣੀ ਹੋ ਜਾਣੀ ਆ, ਕਿਉਂਕਿ ਪਹਿਲਾਂ ਵੀ ਕਿਸੇ ਸੱਜਣ ਨੇ ਨਾ ਚੰਗੀ ਸਾਂਭੀ ਵੀ ਆ।
ਕਰਦੇ।
ਤੇ ਇੱਥੋਂ ਇਹਦੀ ਆਪਸੀ ਗਾਂਹ ਵਾਲੇ ਥਣਾਂ ਦੀ ਗੈਪ ਦੂਰੀ ਵੀ ਚੈੱਕ ਕਰਿਓ ਤੇ ਸਿਰ ਮੂੰਹ ਦੀ ਕੁਆਲਿਟੀ ਤੁਹਾਨੂੰ ਭਾਵੇਂ ਮੈਂ ਇਸ ਵੀਡੀਓ 'ਚ ਇੱਕ ਹੀ ਵਿਖਾਈ ਆ ਤੇ ਪਰ ਵਿਖਾਤੀ ਆ ਟੌਪ ਦਾ ਨਗੀਨਾ। ਤੇ ਵੀਰ ਜੀ, ਆਪਣਾ ਇਹਦਾ ਫੋਨ ਦੂਜਾ ਜਿਹੜਾ ਮੁੱਲ ਆਪਾਂ ਤੈਅ ਕਰਨਾ, ਕਿੱਥੇ ਜੇ ਆਪਣੀ ਮੈਂਹ ਵੇਚਣ ਦਾ ਇਰਾਦਾ?
ਉਹ ਵੀਰ ਜੀ ਫੋਨ ਤੇ ਕਰ ਦਈਏ।
ਮੁੱਲ ਜੇ ਕਰੀਏ ਫੋਨ ਤੇ ਕਰੀਏ?
ਹਾਂਜੀ।
ਤੇ ਵੀਰੇ ਮੰਨ ਕੇ ਚੱਲ ਵੀ ਜੇ ਮੁੱਲ ਆਪਾਂ ਫੋਨ ਤੇ ਕਰਦੇ ਦੋ ਤੋਂ ਅੰਦਰ ਆ,
ਹਾਂਜੀ, ਹੋ ਜਾਊਗੀ ਜੀ।
ਨੱਬੇ ਤੋਂ ਅੰਦਰ, ਇੱਕ ਨੱਬੇ ਤੋਂ
ਹਾਂਜੀ, ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਫੇਰ ਹੋਰ ਕੋਈ ਇੱਕ ਅੱਸੀ ਤੋਂ
ਹੋਰ ਕਰ ਦਾਂਗੇ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਜਮਾਂ ਯੈਸ ਨੋ ਜੀ ਕਰੀਏ ਤਾਂ। ਤੇ ਵੀਰੇ ਜੇ ਆਪਾਂ ਕਾਟਾ ਵਾਂਟਾ ਜਾਂ ਕਰਕੇ ਸਾਰੀ ਗੱਲਬਾਤ ਹੀ ਭੈਣਾਂ ਭਰਾਵਾਂ ਨੂੰ ਦੱਸ ਹੀ ਦਈਏ ਵੀ ਇੰਨੇ ਦੀ ਦੇਣੀ ਹੈ, ਜਿੰਨਾ ਤੋਂ ਆਪਾਂ ਖਰੀਦੀ ਵੀਡੀਓ ਹੋ ਸਕਦਾ ਉਹ ਵੀ ਵੇਖਣ ਤੇ ਫੇਰ ਉਹ ਕਹਿਣ ਵੀ ਬਾਈ ਤਾਂ ਯਾਰ ਅੱਜ ਮੁੱਲ ਇਹ ਕਰੀ ਜਾਂਦਾ ਹਨਾ।
ਹਾਂਜੀ ਹਾਂਜੀ
ਤੇ ਜਮਾਂ ਹਾਂ ਨਾ ਕਰਦੇ ਵੀ ਅੱਜ ਜਿੰਨੇ ਰੁਪਈਆਂ ਦੀ ਝੋਟੀ ਦੇਣੀ ਆ,
ਵੀਰ ਜੀ ਦੇ ਚਲੋ ਦੱਸ ਦਿੰਦੇ, ਦੇ ਲੈ ਇਹਦੀ ਜਿਹੜੀ ਆ ਇੱਕ ਪਚਵੰਜਾ ਦੀ ਚ ਛੋੜ ਛੱਪਾ ਹੋਣਾ ਜੀ ਵੀਰ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਜਿਹਦੇ ਚੋਂ ਛੋੜ ਛੱਪਾ।
ਹਾਂਜੀ ਹਾਂਜੀ ਹਾਂ, ਛੋੜ ਛੱਪਾ।
ਧੰਨਵਾਦ ਆ ਤੇਰਾ। ਐ ਨੂੰ ਲਿਆਈ ਕਰਾ ਕੱਢ ਕੇ ਫੇਰ ਇੱਥੋਂ ਮੋੜ। ਸੱਜਣੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਹਰਿਆਣੇ ਦਾ ਪਸ਼ੂ ਧਨ, ਕਿਆ ਬਾਤ ਆ, ਜਿਉਂਦੀ ਰਵੇ। ਇੱਥੋਂ ਹੀ ਘੁਮਾ ਲਾ ਮੇਰਾ ਭਰਾ। ਇੱਕ ਵਾਰੀ ਮੈਂ ਤੁਹਾਨੂੰ ਤੋਰ ਕੇ ਫੇਰ ਇਸ ਕਰਕੇ ਵਿਖਾਈ ਆ ਕਿ ਤੁਸੀਂ ਗੈਸ ਫੇਰ ਲਾ ਲਿਓ, ਕੋਈ ਐ ਆ ਵੀ ਕਮੀ ਪੇਸ਼ੀ ਰਹਿ ਨਾ ਜਾਵੇ। ਕੋਈ ਇਹਨੂੰ ਖੜ ਨਹੀਂ ਲੱਗਿਆ ਹੋਇਆ ਕੋਈ ਸੱਜਣੋ, ਇਹਨੂੰ ਇਹ ਨਹੀਂ ਕਿ ਆਪਾਂ ਤੜਕੇ ਦੀ ਚਵਾਈ ਨਹੀਂ, ਵੀਰ ਨੇ ਚਵਾਈ ਕੀਤੀ ਹੋਈ ਆ ਤੇ ਲੇਵਾ ਭਾਂਡੇ ਤੋਂ। ਹੁਣ ਜੇ ਕਹਿ ਦਈਏ ਨਾ ਵੀ ਵੀਹ ਸੇਰੀ ਮੈਂਹ ਲੱਭਦੇ ਸੀ ਤਾਂ ਬਾਈ ਨਾਲ ਕਨੈਕਟ ਕਰ ਲਿਓ। ਪਿੰਡ ਮਾਨ ਘਰਿਆਲਾ ਆ ਜਾਂਦਾ ਨੇੜੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।